ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਗਰਮ ਸ਼ਾਲਾਂ ਕੋਟੀਆਂ ਦੀ ਭਾਰੀ ਸੇਲ। ਗਰਮ ਕੱਪੜੇ ਦੀ ਭਾਰੀ ਸੇਲ ਹੈ ਜੀ, ਬਿੱਗ ਸੇਲ ਹੈ। ਆ ਗਰਮ ਸ਼ਾਲ ਹੈ ਜੀ, ਫੁੱਲ ਵੱਡਾ ਸ਼ਾਲ ਹੈ, ਉੱਨ ਦਾ ਸ਼ਾਲ ਹੈ ਜੀ, ਫੁੱਲ ਗਰਮ ਸ਼ਾਲ ਸਿਰਫ ਦੋ ਸੌ ਰੁਪਏ ਦਾ। ਸਿਰਫ ਫੁੱਲ ਗਰਮ ਸ਼ਾਲ ਹੈ ਜੀ, ਸਿਰਫ ਔਰ ਸਿਰਫ ਦੋ ਸੌ ਰੁਪਏ ਦਾ। ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਕੁੱਲੂ ਬਾਰਡਰ ਦਾ ਸ਼ਾਲ ਆ, ਉੱਨ ਦਾ ਸ਼ਾਲ ਆ, ਪੂਰਾ ਫੁੱਲ ਗਰਮ। ਰੰਗ ਡਿਜ਼ਾਈਨ ਬਹੁਤ ਪਏ ਆ, ਦੇਖੋ ਸਾਰੇ ਡਿਜ਼ਾਈਨ ਪਏ ਆ ਜੀ। ਆਹ ਵਾਲੇ ਰੰਗ ਡਿਜ਼ਾਈਨ ਪਏ ਆ, ਆਹ ਵਾਲੇ ਕਲਰ ਡਿਜ਼ਾਈਨ ਪਏ ਆ ਜੀ। ਵੱਡਾ ਸ਼ਾਲ ਹੈ, ਸਿਰਫ ਔਰ ਸਿਰਫ ਦੋ ਸੌ ਰੁਪਏ ਦਾ ਜੀ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ, ਸਕਰੀਨਸ਼ਾਟ ਸੈਂਡ ਕਰੋ, ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਕੋਟੀਆਂ, ਦੋ ਸੌ ਰੁਪਏ ਕੋਟੀਆਂ ਜੀ। ਆ ਦੇਖੋ, ਪੱਕੇ ਮੇਚੇ ਦੀਆਂ ਕੋਟੀਆਂ ਨੇ, ਦੋ ਸੌ ਰੁਪਏ। ਜੈਂਟਸ ਕੋਟੀ, ਲੇਡੀਜ਼ ਕੋ ਲੇਡੀਜ਼ ਕੋਟੀ ਸਿਰਫ ਦੋ ਸੌ ਰੁਪਏ ਜੀ। ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ। ਵਿਜ਼ਿਟ ਕਰੋ ਜ਼ਰੂਰ, ਆਓ ਤੁਸੀਂ। ਲੋਕੇਸ਼ਨ ਹੈਗੀ ਹੈ ਜੀ ਮਾਲੇਰਕੋਟਲਾ ਲੋਹਾ ਬਾਜ਼ਾਰ। ਹਰ ਐਤਵਾਰ ਨੂੰ ਪੱਕੀ ਸੇਲ ਲੱਗਦੀ ਹੈ ਜੀ। ਇਸ ਤੋਂ ਅੱਗੇ ਜੀ ਜੈਕਟ ਦੋ ਸੌ ਰੁਪਏ ਬਿਨਾਂ ਬਾਜ਼ੂ ਜੈਕਟਾਂ ਦੋ ਸੌ ਰੁਪਏ, ਪ੍ਰਿੰਟਡ ਜੈਕਟ ਆਈ ਹੈ ਦੇਖੋ, ਸਿਰਫ ਦੋ ਸੌ ਰੁਪਏ, ਸਿਰਫ ਔਰ ਸਿਰਫ ਦੋ ਸੌ ਰੁਪਏ। ਕਲਰ ਡਿਜ਼ਾਈਨ ਮੈਂ ਆਹ ਵਾਲੇ ਕਲਰ ਪਏ ਹੈ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਹਰ ਹਫਤੇ ਡਿਜ਼ਾਈਨ ਬਦਲ ਕੇ ਆਉਂਦੇ ਆ, ਨਿਊ ਡਿਜ਼ਾਈਨ ਆਉਂਦੇ ਆ ਜੀ ਸਾਡੇ ਕੋਲੇ। ਅੱਜ ਜੈਂਟਸ ਸਵੈਟਰ ਹੈ ਜੀ, ਸਿਰਫ ਦੋ ਸੌ ਰੁਪਏ ਦਾ। ਪਸ਼ਮ ਦਾ ਸਵੈਟਰ ਹੈ, ਵਧੀਆ ਮੋਟੀ ਪਸ਼ਮ ਦਾ ਸਵੈਟਰ ਹੈ ਜੀ, ਗਰਮ, ਬੁਰ ਨਹੀਂ ਆਉਂਦਾ ਇਹ ਪਸ਼ਮ 'ਤੇ। ਜੈਂਟਸ ਸਵੈਟਰ ਹੈ, ਸਿਰਫ ਦੋ ਸੌ ਰੁਪਏ ਦਾ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਰੰਗ ਪਏ ਆ ਜੀ, ਰੰਗ ਬਹੁਤ ਆ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਘਰ ਬੈਠੇ ਵੀ ਮੰਗਵਾ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਜੀ ਕਿੱਥੋਂ ਦੇਖ ਰਹੇ ਹੋ ਤੁਸੀਂ। ਹਰ ਹਫਤੇ ਅਸੀਂ ਸ਼ਾਲਾਂ ਕੋਟੀਆਂ ਦੀ ਨਵੀਂ ਕਲੈਕਸ਼ਨ ਦੀ। ਹਾਂਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਲੌਂਗ ਕੋਟੀਆਂ, ਫੁੱਲ ਸਾਈਜ਼ ਦੀਆਂ ਲੌਂਗ ਕੋਟੀਆਂ ਦੇਖੋ, ਤਿੰਨ ਸੌ ਰੁਪਏ ਫੁੱਲ ਸਾਈਜ਼ ਦੀਆਂ ਲੌਂਗ ਵੱਡੀਆਂ ਕੋਟੀਆਂ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆ ਸਾਰੇ ਵੱਡੀਆਂ ਕੋਟੀਆਂ ਲੌਂਗ ਕੋਟੀਆਂ ਨੇ ਜੀ, ਫੁੱਲ ਸਾਈਜ਼ ਦੀਆਂ ਕੋਟੀਆਂ ਨੇ। ਕਲਰ ਡਿਜ਼ਾਈਨ ਮਿਲ ਜਾਣਗੇ। ਆ ਦੇਖੋ ਕਲਰ ਪਏ ਆ ਲੌਂਗ ਵੱਡੀ, ਇਹ ਲੌਂਗ ਕੋਟੀਆਂ ਨੇ, ਨਵੇਂ ਡਿਜ਼ਾਈਨ ਨੇ ਜੀ, ਫੁੱਲ ਸਾਈਜ਼ ਨੇ। ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਰੰਗ ਮਿਲ ਜਾਣਗੇ ਸਾਰੇ। ਆਹ ਵਾਲੇ ਕਲਰ ਪਏ ਆ ਜੀ, ਇੱਕ ਡਿਜ਼ਾਈਨ ਦੇ ਚਾਰ ਕਲਰ, ਛੇ ਕਲਰ, ਪੰਜ ਕਲਰ ਇੱਦਾਂ ਆਉਂਦੇ ਜੀ। ਕਈ ਡਿਜ਼ਾਈਨ ਮਿਲ ਜਾਣਗੇ। ਹਰ ਹਫਤੇ ਡਿਜ਼ਾਈਨ ਬਦਲ ਕੇ ਆਉਂਦੇ ਆ ਜੀ। ਹਰ ਐਤਵਾਰ ਨੂੰ ਪੱਕੀ ਸੇਲ ਹੈ। ਲੋਕੇਸ਼ਨ ਹੈਗੀ ਆ ਮਾਲੇਰਕੋਟਲਾ ਲੋਹਾ ਬਾਜ਼ਾਰ।
ਕੰਟੈਕਟ ਨੰਬਰ ਸਾਡਾ ਵੀਡੀਓ 'ਤੇ ਚੱਲ ਰਿਹਾ, ਤੁਸੀਂ ਕੰਟੈਕਟ ਕਰਕੇ ਵੀ ਆ ਸਕਦੇ ਹੋ, ਘਰ ਬੈਠੇ ਵੀ ਮੰਗਵਾ ਸਕਦੇ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਪਏ ਆ ਜੀ, ਆਹ ਦੇਖ ਲਓ। ਆਹ ਗਲੇ ਦੀ ਕਢਾਈ ਵਾਲੀ, ਆਹ ਦੇਖ ਲਓ ਕੋਟੀ, ਰੰਗ ਡਿਜ਼ਾਈਨ ਇੱਦਾਂ ਦੇ ਹਰ ਤਰ੍ਹਾਂ ਦੇ ਰੰਗ ਡਿਜ਼ਾਈਨ ਮਿਲ ਜਾਣਗੇ ਜੀ। ਰੇਟ ਹੈ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਪੂਰੇ ਬਾਜ਼ਾਰ ਨਾਲੋਂ ਘੱਟ ਰੇਟਾਂ ਦੀ ਸੇਲ ਹੈ। ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਭਾਰੀ ਸੇਲ ਲੱਗੀ ਹੈ ਜੀ ਗਰਮ ਕੱਪੜੇ ਦੀ। ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਬਾਰਡਰ ਵਾਲਾ ਸ਼ਾਲ ਹੈ ਜੀ, ਫੁੱਲ ਸ਼ਾਲ, ਵੱਡਾ ਸ਼ਾਲ ਹੈ, ਸਿਰਫ ਦੋ ਸੌ ਰੁਪਏ ਦਾ। ਲੀਲਣ ਦਾ ਬਾਰਡਰ ਵਾਲਾ ਸ਼ਾਲ ਹੈ ਜੀ, ਸਿਰਫ ਦੋ ਸੌ ਰੁਪਏ ਦਾ। ਵੱਡੇ ਸਾਈਜ਼ ਹੈ, ਪੂਰਾ ਫੁੱਲ ਸਾਈਜ਼ ਸ਼ਾਲ ਦਾ, ਪੂਰੇ ਸ਼ਾਲ ਦਾ ਸਾਈਜ਼ ਹੈ ਜੀ, ਸਿਰਫ ਦੋ ਸੌ ਰੁਪਏ ਦਾ ਪੀਸ ਹੈ। ਰੰਗ ਇਹਦੇ ਵਿੱਚ ਬਲੈਕ, ਰੈੱਡ, ਨੇਵੀ ਬਲੂ ਕਈ ਕਲਰ ਮਿਲ ਜਾਣਗੇ। ਇਸ ਤੋਂ ਅੱਗੇ ਹੈ ਜੀ ਆਹ ਵਾਲੇ ਕਲਰ, ਡਬਲ ਸ਼ੇਡ ਦਾ ਸ਼ਾਲ ਹੈ। ਇਸ ਤੋਂ ਅੱਗੇ ਆ ਵੱਡਾ ਸ਼ਾਲ ਹੈ, ਡਬਲ ਸ਼ੇਡ, ਦੋਨਾਂ ਸ਼ੇਡ ਲੈ ਜਾਂਦੀ। ਇਹ ਸ਼ਾਲ ਹੈਗਾ ਜੀ ਤਿੰਨ ਸੌ ਰੁਪਏ ਦਾ ਸਿਰਫ। ਆਹ ਦੇਖੋ ਜੀ ਕਲਰ ਡਿਜ਼ਾਈਨ, ਡਬਲ ਸ਼ੇਡ ਹੈ, ਦੋਨਾਂ ਪਾਸੇ ਲੈ ਸਕਦੇ ਹੋ। ਲਓ, ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਆਉਣ ਜਾਣ ਚ ਲੈਣ ਵਾਲੇ ਸ਼ਾਲ ਨੇ, ਵਧੀਆ ਸ਼ਾਲ, ਫੈਂਸੀ ਸ਼ਾਲ ਹੈ ਜੀ ਇਹ, ਗਰਮ ਸ਼ਾਲ ਹੈ, ਫੈਂਸੀ ਸ਼ਾਲ, ਡਬਲ ਸ਼ੇਡ, ਦੋਨੇ ਪਾਸੇ ਲੈ ਸਕਦੇ ਹੋ। ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ, ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਪੀਸ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਪਏ ਆ, ਦੇਖੋ ਰੰਗ ਪਏ ਆ ਸਾਰੇ, ਆਹ ਵਾਲੇ ਕਲਰ ਪਏ ਆ ਸਾਰੇ, ਆ ਦੇਖੋ। ਇਹਦੇ ਵੀ ਹਰ ਹਫਤੇ ਡਿਜ਼ਾਈਨ ਬਦਲ ਕੇ ਆਉਂਦੇ ਆ। ਇਸ ਐਤਵਾਰ ਨੂੰ ਆਹ ਡਿਜ਼ਾਈਨ ਨੇ, ਅਗਲੇ ਹਫਤੇ ਹੋਰ ਡਿਜ਼ਾਈਨ ਆ ਜਾਣਗੇ ਚੇਂਜ ਹੋ ਕੇ ਜੀ। ਰੰਗ ਡਿਜ਼ਾਈਨ ਹਰ ਹਫਤੇ ਬਦਲ ਕੇ ਆਉਂਦੇ ਆ। ਸਭ ਤੋਂ ਜ਼ਿਆਦਾ ਡਿਮਾਂਡ ਹੈ ਇਸ ਚੀਜ਼ ਦੀ। ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ, ਫੁੱਲ ਵੱਡਾ ਸ਼ਾਲ ਹੈ ਜੀ, ਗਰਮ ਸ਼ਾਲ ਹੈ, ਫੈਂਸੀ ਸ਼ਾਲ ਹੈ, ਆਉਣ ਜਾਣ ਵਾਲਾ ਵਧੀਆ ਸ਼ਾਲ ਹੈ। ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ, ਕਲਰ ਆਪਣੇ ਕੋਲੇ ਸਾਰੇ ਅਵੇਲੇਬਲ ਹੁੰਦੇ ਆ ਜੀ। ਉਰੇ ਆਓ, ਦੇਖੋ, ਦੇਖ ਕੇ ਲੈ ਕੇ ਜਾਓ। ਲੋਹਾ ਬਾਜ਼ਾਰ ਦੇ ਵਿੱਚ ਹਰ ਐਤਵਾਰ ਨੂੰ ਸੇਲ ਲੱਗਦੀ ਹੈ ਜੀ। ਆਹ ਦੇਖੋ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ ਜੀ, ਵਧੀਆ ਡਿਜ਼ਾਈਨ ਮਿਲ ਜਾਣਗੇ। ਡਬਲ ਸ਼ੇਡ ਦਾ, ਆਹ ਦੇਖੋ ਡਬਲ ਸ਼ੇਡ ਦਾ ਜੀ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਰੰਗ ਡਿਜ਼ਾਈਨ ਮਿਲ ਜਾਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਜੀ ਵੂਲਨ ਦਾ ਵੱਡਾ ਸ਼ਾਲ, ਡਬਲ ਸ਼ੇਡ ਵਾਲਾ, ਇਹ ਵੀ ਭਾਰਾ ਸ਼ਾਲ ਹੈ ਜੀ, ਵੱਡਾ ਫੁੱਲ ਮੋਟਾ ਸ਼ਾਲ ਹੈ, ਗਰਮ ਸ਼ਾਲ ਹੈ। ਇਹ ਵੀ ਡਬਲ ਸ਼ੇਡ ਹੈ ਜੀ। ਇਹ ਵੀ ਤਿੰਨ ਸੌ ਰੁਪਏ ਦਾ, ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਵੱਡਾ ਡਬਲ ਸ਼ਾਲ ਹੈ, ਸਟਾਲ ਨਹੀਂ ਹੈਗਾ, ਵੱਡਾ ਸ਼ਾਲ ਹੈ ਜੀ ਇਹ ਫੁੱਲ ਸਾਈਜ਼ ਦਾ ਔਰ ਭਾਰੀ ਸ਼ਾਲ ਹੈ। ਕਲਰ ਡਿਜ਼ਾਈਨ ਇਹਦੇ ਵੀ ਸਾਰੇ ਮਿਲ ਜਾਣਗੇ ਜੀ। ਨਵਾਂ ਡਿਜ਼ਾਈਨ ਆਇਆ ਹੈ ਐਤਕੀ ਦਾ।
ਇਹ ਨਵਾਂ ਡਿਜ਼ਾਈਨ ਹੈ, ਫੁੱਲ ਸ਼ਾਲ ਹੈ ਵੱਡਾ, ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਕਲਰ ਡਿਜ਼ਾਈਨ ਦੇਖੋ ਕਿੰਨੇ ਸੋਹਣੇ, ਕਲਰ ਚਾਰਟ ਸਾਰੇ ਵਧੀਆ ਮਿਲ ਜੂ ਇਹਦੀ। ਆਹ ਵਾਲੇ ਕਲਰ ਡਿਜ਼ਾਈਨ ਪਏ ਜੀ ਸਾਰੇ। ਬਲੈਕ ਕਲਰ ਮਿਲ ਜੂ, ਨੇਵੀ ਬਲੂ, ਡਾਰਕ ਗ੍ਰੀਨ, ਫਰੋਜ਼ੀ, ਨਾਭੀ, ਰੈੱਡ ਕਲਰ, ਲਾਈਟ ਫਰੋਜ਼ੀ, ਡਾਰਕ ਫਰੋਜ਼ੀ, ਨੀਲਾ ਕਲਰ, ਕਾਫੀ ਕਲਰ, ਸਾਰੇ ਕਲਰ ਮਿਲ ਜਾਣਗੇ ਜੀ। ਕਲਰ ਸਾਰੇ ਵਧੀਆ ਆਪਣੇ ਕੋਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਫੀਆ ਕਲੈਕਸ਼ਨ, ਸਾਡੇ ਚੈਨਲ ਆਫੀਆ ਕਲੈਕਸ਼ਨ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ ਕਰ ਦਿਓ। ਲੋਕੇਸ਼ਨ ਹੈਗੀ ਆ ਮਾਲੇਰਕੋਟਲਾ ਲੋਹਾ ਬਾਜ਼ਾਰ। ਹਰ ਐਤਵਾਰ ਨੂੰ ਸੇਲ ਲੱਗਦੀ ਹੈ ਜੀ, ਪੱਕੀ ਸੇਲ ਲੱਗਦੀ ਹੈ। ਪਿਛਲੇ ਅੱਠ ਦਸ ਸਾਲਾਂ ਤੋਂ ਸੇਲ ਲੱਗ ਰਹੀ ਹੈ ਪੱਕੀ। ਆਹ ਦੇਖੋ ਜੀ, ਸ਼ਾਲਾਂ ਦੇ ਕਲਰ ਡਿਜ਼ਾਈਨ, ਕੋਟੀਆਂ ਦੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਸਕਰੀਨ ਤੇ WhatsApp number ਚੱਲ ਰਿਹਾ, ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਕਲਰ ਮਿਲ ਜਾਣਗੇ ਸਾਰੇ ਹੀ, ਰੰਗ ਡਿਜ਼ਾਈਨ ਸਾਰੇ ਪਏ ਆ ਜੀ ਆਪਣੇ ਕੋਲੇ। ਆਹ ਵਾਲੇ ਕਲਰ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲੋਕੇਸ਼ਨ ਹੈਗੀ ਹੈ, ਫਿਰ ਤੋਂ ਤੁਹਾਨੂੰ ਸਮਝਾ ਦਿੰਦੇ ਚੰਗੀ ਤਰ੍ਹਾਂ ਹੀ। ਲੋਕੇਸ਼ਨ ਹੈਗੀ ਆ ਮਾਲੇਰਕੋਟਲਾ ਲੋਹਾ ਬਾਜ਼ਾਰ। ਹਰ ਐਤਵਾਰ ਨੂੰ ਸੇਲ ਲੱਗਦੀ ਹੈ ਜੀ। ਬੱਸ ਅੱਡੇ ਤੋਂ ਤੁਸੀਂ ਆਉਣਾ ਤਾਂ ਬੱਸ ਅੱਡੇ ਤੋਂ ਜਿਹਨੂੰ ਮਰਜ਼ੀ ਪੁੱਛ ਕੇ ਆ ਸਕਦੇ ਹੋ। ਐਤਵਾਰ ਨੂੰ ਲੋਹਾ ਸੰਡੇ।